ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਆਪਾਂ ਕੋਠੇ ਤੇ ਕੀ ਕਰ ਰਹੇ ਹਾਂ। ਕੋਠੇ ਤੇ ਅੱਜ ਆਪਾਂ ਐਤਵਾਰ ਨੂੰ ਕਰ ਰਹੇ ਹਾਂ ਸਫਾਈ। ਆਹ ਵੇਖੋ, ਇਸ ਦੀ ਆਪਾਂ ਸਫਾਈ ਕਰ ਰਹੇ ਹਾਂ। ਤੇ ਇੱਧਰ ਆਪਣੀ ਮੰਮੀ ਖੜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਸਾਰੇ ਜੀ, ਕਿਵੇਂ ਹੋ? ਠੀਕ ਠਾਕ ਹੋ? ਵਧੀਆ।
ਤੇ ਇੱਧਰ ਆਪਣਾ ਪਿੰਡ ਹੈ ਜੀ।
ਉਹ ਦਿਖਾ ਦੇ ਕਿਵੇਂ ਹੋ। ਮੈਨੂੰ ਤਾਂ ਜਿੱਦਾਂ ਦੇ ਆਹ ਲਾਏ ਆਪਣੇ ਪਿੱਛੇ ਆਹ ਸ਼ਟਰ ਜਰਮਨ, ਗਰਮੈਸ਼ ਵਾਲੀ ਹੋ ਗਈ ਆਪਣੇ ਘਰੇ।
ਇਹ ਨਾ ਹੋ ਗਈ ਗਰਮੈਸ਼।
ਮੈਨੂੰ ਤਾਂ ਲੱਗਦਾ ਭਾਈ
ਇਹ ਤਾਂ ਹਵਾ ਬਾਹਰ ਕੱਢਦਾ ਹੈਗਾ।
ਇਹ ਇਧਰੋਂ ਕੱਢੂ, ਆਪਣੇ ਘਰੋਂ ਥੋੜੀ ਕੱਢੂ। ਮੈਨੂੰ ਤਾਂ ਇਹਨਾਂ ਨਾਲ ਪੜਦਾ ਹੋ ਗਿਆ ਆਪਣੇ ਕਮਰੇ, ਜ਼ਿਆਦੇ ਪੈਣ ਲੱਗ ਗਿਆ ਆਪਣੇ ਕਮਰੇ ਨੂੰ, ਹੋਰ ਬਹੁਤ ਔਖਾ ਹੋ ਗਿਆ।
ਵੀ ਇੱਥੇ ਸੇਕ ਪੈਂਦਾ ਧੁੱਪ ਦਾ। ਆ ਕੋਕੋ ਵੀ ਦੇਖ ਸਕਦੇ ਹੋ ਜੀ। ਤੇ ਇੱਧਰ ਆਪਾਂ ਸਫਾਈ ਕਰ ਰਹੇ ਸੀ, ਮੈਂ ਚਲੋ ਤੁਹਾਨੂੰ ਵੀ ਨਾਲ ਨਾਲ ਦਿਖਾ ਦਈਏ।
ਪਾਥੀਆਂ ਮੇਰੀਆਂ ਦੋ ਵਾਰ ਭਿੱਜ ਗਈਆਂ ਵਿਚਾਰੀਆਂ, ਥਾਂ ਨਹੀਂ ਹੈਗਾ ਧਰਨ ਨੂੰ। ਦੇਖੋ ਮੈਂ ਡੰਗ ਲਾ ਰਹੀ
ਆਪਣੀਆਂ ਪਾਥੀਆਂ ਵੀ ਦੇਖ ਸਕਦੇ ਹੋ, ਉਹ ਸ਼ਟਰਾਂ ਥੱਲੇ ਪਈਆਂ ਨੇ।
ਕਿਵੇਂ ਡੰਗ ਲਾਇਆ।
ਕੋਕੋ ਵੀ ਆਪਦਾ ਸ਼ਿਕਾਰ ਭਾਲਦਾ ਫਿਰਦਾ। ਤੇ ਇੱਧਰ ਆਪਣੇ ਪਿੰਡ ਦਾ ਵੀ ਤੁਸੀਂ ਵਿਊ ਚੈੱਕ ਕਰ ਸਕਦੇ ਹੋ।
ਆਪਾਂ ਲਾ ਕੇ ਜਾ ਰਹੇ ਹਾਂ ਜੀ ਕੱਪੜੇ। ਠੀਕ ਹੈ ਜੀ। ਅਰਮਾਨ ਨੂੰ ਲਾਤਾ ਕੰਮ, ਇਹਨੂੰ ਵੀ ਮੋਬਾਈਲ ਤੇ ਟਾਈਮ ਪਾਸ ਕਰਦਾ। ਇਹਨੂੰ ਆਖਿਆ ਤੇਰੇ ਡੋਲੇ ਬਣ ਜਾਣਗੇ, ਜਿੰਮ ਜਾਣ ਦੀ ਲੋੜ ਨਹੀਂ, ਕਹੀ ਚਲਾ। ਜ਼ਰੂਰ ਦੱਸਿਓ ਜੀ ਮੈਂ ਸਹੀ ਕਿਹਾ? ਬੱਚੇ ਨੂੰ ਵਿਹਲਾ ਨਹੀਂ ਰਹਿਣਾ ਚਾਹੀਦਾ, ਵਿਹਲੇ ਦਾ ਦਿਮਾਗ ਸ਼ਰਾਰਤੀ ਹੋ ਜਾਂਦਾ।
ਤੇ ਇੱਧਰ ਇਹ ਕੱਪੜੇ ਲਹੀ ਜਾਂਦੇ ਆ।
ਇੰਨੇ ਲਾ ਲਿਆ ਜੀ, ਲਾ ਰਹੇ ਹਾਂ। ਉਹ ਕੋਕੋ ਦੇਖ ਲਓ, ਵਿਹਲੇ ਖੜਾ ਹੈ ਕੋਕੋ।
ਹਾਂਜੀ, ਇੱਧਰ ਮੈਂ ਹੁਣ ਬੱਠਲ 'ਚ ਪਾਈ ਇਹਨਾਂ ਗਾ, ਇੱਥੋਂ ਮੈਂ ਕਹੀ ਨਾ ਭਰ ਲੈਣਾ ਗਾ ਤੇ ਇਹੀ ਫਿਰ ਇਹਦੇ ਵਿੱਚ ਸਿੱਟ ਦੇਣਾ ਹੁੰਦਾ। ਬਹੁਤ ਹੋ ਰਿਹਾ ਸੀ, ਜੇ ਇਹਨਾਂ ਦੇ ਪੱਕੇ ਅੰਦਰ ਨਾ ਇਹ ਬੀਜ ਹੁੰਦੇ ਜੀ, ਫਿਰ ਇੱਥੇ ਆਪਣੇ ਜਿਹੜਾ ਸਾਰਾ ਕੋਠਾ ਸਾਰਾ ਐਂ ਭਰ ਜਾਂਦਾ ਇਹਦੇ ਨਾਲ। ਤੇ ਛੇਤੀ ਛੇਤੀ ਇਹ ਕੰਮ ਨਿਬੇੜ ਦਈਏ, ਫਿਰ ਛੇਤੀ ਛੇਤੀ ਆਪਾਂ ਅੰਦਰੋਂ ਕੰਮ ਕਰਦਾਂਗੇ ਜਿਹੜੇ ਹੋਣਗੇ ਦੋ ਚਾਰ। ਤੇ ਬਹੁਤ ਠੰਡ ਆਈ, ਚਲੋ ਰੱਬ ਨੇ ਇੰਨੀ ਕੁ ਮਿਹਰ ਕਰਤੀ। ਸੂਰਜ ਦਾ ਨਾਮੋ ਨਿਸ਼ਾਨ ਵੀ ਨਹੀਂ ਦਿਖ ਰਿਹਾ ਅੱਜ ਆਸਮਾਨ ਦੇ ਵਿੱਚ। ਬਸ ਹਵਾ ਹੀ ਹਵਾ ਦੀ ਘਾਟ ਹੈ, ਜੇ ਹਵਾ ਹੀ ਚੱਲ ਪਏ ਵਧੀਆ ਲੱਗੂ, ਨਾਲੇ ਕੰਮ ਦਾ ਆਨੰਦ ਆਉਂਦਾ। ਨਾਲ ਨਾਲ ਗੁਰਬਾਣੀ ਲਈ ਬੈਠੇ ਆ, ਨਾਲ ਨਾਲ ਕੰਮ ਕਰੀ ਜਾਂਦੇ ਆ। ਗੁਰਬਾਣੀ ਦੇ ਨਾਲ ਕੰਮ ਕਰਨ ਦਾ ਬਹੁਤ ਆਨੰਦ ਆਉਂਦਾ ਜੀ। ਉਧਰ ਕੋਕੋ ਦੇਖ ਲਓ ਉੱਥੇ ਖੜਾ ਗਾ, ਉਹਦਾ ਸਥਾਨ ਹੋ ਜੀ। ਤੇ ਇਹਨੂੰ ਚੱਕ ਲਈਏ ਹੁਣ ਆਪਾਂ, ਇੱਕ ਹੱਥ ਨਾਲ ਦੇਖੀਏ ਚੱਕਿਆ ਜਾਂਦਾ, ਚੱਕਿਆ ਨਹੀਂ ਜਾ ਰਿਹਾ। ਹੁਣ ਆਪਾਂ ਕੇਰਾ ਚੱਕ ਲਈਏ, ਫਿਰ ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ ਸਾਰਾ ਕੁਝ। ਜੀ ਮਿੱਤਰੋ, ਹੁਣ ਆਪਾਂ ਕੋਠੇ 'ਤੇ ਖੜੇ ਆ, ਦੇਖ ਸਕਦੇ ਹੋ ਇੱਧਰ ਹਵਾ ਚੱਲ ਰਹੀ ਹੈ ਠੰਡੀ ਠੰਡੀ।
ਇੱਧਰ ਆਪਾਂ ਕੋਠਾ ਸਮਾਰਤਾ ਸਾਰਾ, ਦੇਖ ਸਕਦੇ ਹੋ। ਆਹ ਸੀ, ਆਹ ਜਿਹੜਾ ਆਪਣਾ ਟੈਂਕੀ, ਜੋ ਟੈਂਕੀ ਭਰ ਜਾਂਦੀ ਹੈ ਜੀ, ਆਹ ਮੈਂ ਇੱਥੋਂ ਪੱਟਤਾ, ਇੱਥੇ ਲਾ ਲੀਆਂ, ਇਹਨਾਂ ਨੂੰ ਲਾਉਣਾ ਹੈਗਾ। ਕਿਹਨੂੰ? ਮੰਮੀ ਤੋਂ ਫਿਰ ਉਹ ਡਾਂਗ ਮਰਵਾਈ ਹੈ, ਮੰਗਾਈ ਹੈ ਵੀ ਅੰਦਰੇ ਪਾਈਪ ਦੇ ਮਾਰ ਦੂੰ। ਇਹ ਜਿਹੜਾ ਸਟੀਲ ਦਾ ਪਾਸਾ ਹੈ, ਇਹ ਇਹਨੂੰ ਅੰਦਰੋਂ ਸਾਰਾ ਲਾ ਦੂਗਾ ਜੀ ਇਹਦੇ ਅੰਦਰੋਂ। ਤੇ ਇੱਥੋਂ ਮੈਂ ਸਾਰਾ ਸਾਫ਼ ਕਰਤਾ, ਦੇਖ ਸਕਦੇ ਹੋ ਤੁਸੀਂ। ਤੇ ਸਾਰਾ ਕੂੜਾ ਮੈਂ ਦੱਸਾਂ ਕੂੜੇਦਾਨ 'ਚ ਸੁੱਟਤਾ ਆਪਾਂ, ਭਲਾ ਕਰਤਾ। ਦੇਖੋ ਉੱਥੇ ਉਹ ਸਿੱਟਿਆ ਪਿਆ ਸਾਰਾ। ਤੇ ਇੱਧਰ ਠੰਡੀ ਠੰਡੀ ਮੌਸਮ ਚੱਲ ਰਿਹਾ, ਦੇਖ ਸਕਦੇ ਹੋ ਇੱਧਰ ਆਪਣੇ ਪਾਰਕ 'ਚ। ਤੇ ਆਜੋ ਜੀ ਫਿਰ ਆਪਾਂ ਕਰ ਲਈਏ, ਨਿਬੇੜ ਲਈਏ ਕੰਮ। ਠੰਡੇ ਠੰਡੇ ਦਾ ਮੌਸਮ ਆਈ ਤੇ ਛੇਤੀ ਛੇਤੀ ਕਰ ਲੈਂਦੇ ਆ। ਆਹ ਕੀ ਕਰਦੀ ਫਿਰਦੀ ਹੈ? ਕੀ ਕਰਦੀ ਫਿਰਦੀ ਹੈ ਇਹ?
ਦੇਖਦੀ ਹਾਂ ਮੈਂ ਕੀ ਕੁਛ ਕਰਿਆ ਨੇ। ਡਰ ਲੱਗਦਾ ਮੈਨੂੰ ਤਾਂ ਸਮਝ ਕੇ।
ਡਰ ਕੇ ਆਗੇ ਜੀਤ ਹੈ। ਮਾਊਂਟਨ ਡਿਊ ਮਸ਼ਹੂਰੀ ਕਰਤੀ।
ਹਾਏ, ਕੀ ਕੁਛ ਹੈ।
ਤੇ ਪੱਟ ਤਾਂ ਇੱਥੇ ਨਾ ਪਿੱਪਲ ਦਾ ਵੱਡੀ ਜੜ ਹੋ ਰਹੀ ਸੀ, ਇੱਥੋਂ ਆਇਆ ਹੀ ਜਾਂਦੀ ਸੀ ਇੱਥੋਂ ਤੱਕ। ਆ ਦੇਖ ਹਨਾ, ਇੱਥੋਂ ਪੱਟਤੀ।
ਮੌਕਰ ਹੈਗੀ ਤੇਰੇ ਕੋਲ?
ਆਓ ਬਈ।
ਇੰਨੇ ਕੀੜੇ ਆ ਜੜ ਚ।
ਚਲੋ ਜੀ ਆਪਾਂ ਪੱਟ ਦਈਏ ਫਿਰ।
ਮੈਨੂੰ ਤਾਂ ਲੱਗਦਾ ਆਪਣੇ ਸਾਰੇ ਕਿਤੇ ਕੀੜੇ ਆ।
ਸਾਰੀ ਕਲੀਨਿੰਗ ਕਰਕੇ ਨਾ ਤੁਹਾਨੂੰ ਨੀਚੋਂ ਤੋਂ ਉੱਪਰੋਂ ਸਾਰਾ ਦਿਖਾਵਾਂਗੇ ਤੁਹਾਨੂੰ। ਹਾਂਜੀ ਮਿੱਤਰ ਪਿਆਰਿਓ, ਕੋਠਾ ਆਪਾਂ ਕਰਤਾ ਪੂਰਾ ਸਾਫ਼ ਤੇ ਆ ਪਾਈਪਾਂ ਦੁਬਾਰੇ ਜੜਤੀਆਂ ਆਪਾਂ ਖੋਲ ਕੇ ਜਮਾਂ ਅੰਦਰੋਂ ਪੂਰੀ ਕਲੀਨਿੰਗ ਕਰਤੀ। ਤੇ ਆਹ ਦੇਖ ਸਕਦੇ ਹੋ ਕੋਠਾ ਆਪਾਂ ਪੂਰਾ ਸਾਫ਼ ਕਰ ਦਿੱਤਾ। ਤੇ ਹਵਾ ਚੱਲ ਰਹੀ ਹੈ ਉਧਰ। ਤੇ ਪਾਈਪਾਂ ਦੇ ਵਿੱਚੋਂ ਇਹ ਕੁਝ ਨਿਕਲਿਆ ਗਿਆ ਜਿਹੜਾ ਉਹ ਨੀਚੇ ਇੰਨਾ ਕੁਝ ਪਿਆ ਗਾ। ਕਹੋ ਵੀ ਇੱਧਰ ਬਹੁਤ ਕੁਝ ਹਰੇ ਬਾਈ ਨਿਕਲਿਆ ਗੰਦ ਦੇ ਅੰਦਰੋਂ। ਤੇ ਚਲੋ ਹੁਣ ਨੀਚੇ ਉਤਰਦੇ ਹਾਂ, ਕਹੀ ਤਾਂ ਆਪਾਂ ਇੱਥੇ ਸਾਂਭ ਕੇ ਧਰਤੀ ਕਿਉਂਕਿ ਇਹ ਟੁੱਟ ਜੂਗੀ। ਤੇ ਹੁਣ ਆਪਾਂ ਨੀਚੋਂ ਵੀ ਆਪਾਂ ਇੰਨਾ ਕੁਛ ਕਰਤਾ। ਜਿਹੜੇ ਉਹ ਪਏ ਆ ਉਹ ਛੋਟੇ ਹੀ, ਫਿਰ ਉਹਨਾਂ ਨਾਲ ਮਿੱਟੀ ਆ ਜਾਂਦੀ ਨਾਲ ਚੱਕਾ ਨਾ। ਚਲੋ ਉਹ ਤਾਂ ਆਪੇ ਪਏ ਪਏ ਮੱਚ ਜਾਣਗੇ ਇੱਥੇ। ਤੇ ਆਪਾਂ ਇੱਥੋਂ ਵੀ ਇੰਨਾ ਕਰਤਾ ਜੀ, ਤੇ ਇੱਧਰੋਂ ਵੀ ਕਰਤਾ ਇੰਨਾ ਆਪਾਂ ਸਾਫ਼। ਤੇ ਹੁਣ ਤੁਹਾਨੂੰ ਨੀਚੇ ਆ ਕੇ ਦਿਖਾਉਂਦੇ ਆਪਾਂ ਕਿੰਨਾ ਕੰਮ ਕੀਤਾ। ਜੀ ਬਾਈ, ਹੁਣ ਆਪਾਂ ਚਾਹ ਬਣਾਈ ਨੇ ਮੰਮੀ ਵਾਸਤੇ। ਮੰਮੀ ਕਹਿੰਦੀ ਮੇਰੇ ਵਾਸਤੇ ਚਾਹ ਬਣਾ ਦੇ। ਤੇ ਆਪਾਂ ਤਾਂ ਵੱਡਾ ਇੱਥੇ ਨਾ ਵੱਡਾ ਕਾਰਨਾਮਾ ਹੋ ਗਿਆ। ਆਪਾਂ ਤਾਂ ਜਿਹੜੀ ਸ਼ਾਮ ਵਾਲੀ ਦਾਲ ਮੰਮੀ ਨੂੰ ਬਣਾ ਕੇ ਰੱਖੀ ਸੀ, ਆਪਾਂ ਤੋਂ ਉਹਦਾ ਕਲਿਆਣ ਹੋ ਗਿਆ। ਤੇ ਹੁਣ ਮੰਮੀ ਤੋਂ ਮੈਂ ਲੁਕੋ ਕੇ ਰੱਖਤੀ। ਉੱਤੇ ਬੋਰੀ ਪਈ ਸੀ ਜੀ, ਇੱਥੇ ਬੋਰੀ ਪਈ ਸੀ ਆ ਇੱਥੇ। ਮਤਲਬ ਐ ਬੋਰੀ ਐ ਪਰੇ ਕਰਨ ਲੱਗਾ, ਉਹ ਦਾਲ ਡੁੱਲ ਗਈ।
ਆਹ ਦੇਖੋ, ਇਹਦੇ ਵਿੱਚ ਦਾਲ ਪਈ ਸੀ, ਇੱਥੇ ਮੈਂ ਲੁਕੋ ਕੇ ਰੱਖਤਾ। ਤੇ ਇੱਕ ਮੈਥੋਂ ਮੇਰਾ ਫੋਨ ਫੁੱਟ ਗਿਆ, ਉਹ ਜਮਾਂ ਸਕ੍ਰੈਚ ਹੋ ਵਾਲੀ। ਤੇ ਗਾਣਾ ਪੈਣ ਦਾ ਪੂਰਾ ਪੂਰਾ ਮੈਨੂੰ ਲੱਗਦਾ ਪ੍ਰਬੰਧ ਹੈ ਮੇਰੇ ਤੇ। ਤੇ ਅੰਦਰ ਹੀ ਮੰਮੀ ਕੰਮ ਕਰੀ ਜਾਂਦੇ ਆ, ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਚਾਹ ਉਬਲੀ ਜਾਂਦੀ ਹੈ ਤੇ ਦੁੱਧ ਵੀ ਲੈ ਕੇ ਆਉਣਾ ਮੈਂ। ਉਹ ਦੇਖੋ ਕੀ ਕਰੀ ਜਾਂਦੇ ਮੰਮੀ। ਮੰਮੀ ਜੀ ਕਰ ਰਹੇ ਨੇ ਆਪਣੀ ਸਫਾਈ ਜੀ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਜੀ। ਆਪਾਂ ਹੁਣ ਦੁੱਧ ਪਾਉਣੇ ਚਾਹ 'ਚ, ਫਿਰ ਆਪਾਂ ਚਾਹ ਬਣਾਉਣੇ ਜੀ। ਡਰ ਲੱਗੀ ਜਾਂਦਾ ਜੀ। ਆ ਜਾ, ਇੱਥੋਂ ਕੱਪ ਚੱਕਦੇ ਆਪਾਂ। ਆ ਜਾ ਭਾਈ, ਤੂੰ ਹੀ ਆ ਜਾ। ਹਾਂਜੀ, ਆਪਾਂ ਦੁੱਧ ਪਾ ਲਿਆ ਮੰਮੀ ਜੋਗਾ। ਤੇ ਇਹ 'ਚ ਮੇਰੇ ਇੱਕ ਫੇਵਰੇਟ ਚੀਜ਼ ਪਈ ਹੈ, ਇਹ 'ਚ ਮੈਂਗੋ, ਮੈਂਗੋ ਪਏ ਨੇ ਇਹ 'ਚ। ਤੇ ਇੱਧਰ ਮੰਮੀ ਨੇ ਰਸੋਈ ਵੀ ਸਾਫ਼ ਕਰਤੀ। ਐ ਚਲੋ ਵੀ ਮਾੜਾ ਮੋਟਾ ਗੰਦ ਪਈ ਰਹਿੰਦਾ ਗਾ, ਗੰਦ ਦਾ ਕੋਈ ਟੈਨਸ਼ਨ ਨਹੀਂ, ਗੰਦ ਤਾਂ ਪਈ ਰਹਿੰਦਾ ਹੈ ਮਾੜਾ ਮੋਟਾ। ਚੱਕੋ ਜੀ, ਮਾੜਾ ਦੁੱਧ ਹੋਰ ਪਾ ਦਿੰਦੇ ਹਾਂ। ਚਾਹ ਬਣ ਕੇ ਰੈਡੀ ਹੈ, ਫਿਰ ਆਪਾਂ ਮੰਮੀ ਨੂੰ ਪਿਆਉਣੇ ਆ। ਟਾਈਮ 4 ਵਜਣ ਵਾਲੇ, 3:30 ਹੋ ਗਏ। ਚਲੋ ਜੀ, ਫਿਰ ਆਪਾਂ ਕਰਦੇ ਹਾਂ ਕੰਮ। ਹਾਂਜੀ ਮਿੱਤਰ ਪਿਆਰਿਓ, ਤੇ ਤੁਹਾਨੂੰ ਪਤਾ ਹੀ ਹੈ ਪਹਿਲਾਂ ਆਪਾਂ ਚਾਹ ਬਣਾ ਕੇ ਹਟੇ ਸੀ ਤੇ ਹੁਣ ਮੰਮੀ ਨੂੰ ਮੈਂ ਬਣਾ ਕੇ ਦਿੱਤੀ ਹੈ ਜੀ, ਚੀਰ ਕੇ ਦਿੱਤੀ ਹੈ ਲੇਡੀ ਫਿੰਗਰ, ਜਿਹੜੀ ਆਪਾਂ ਬਾਹਰੋਂ ਤੋੜੀ ਸੀ ਤੇ 2 ਦਿਨਾਂ ਦੀ ਪਈ ਸੀ, ਕਿਉਂਕਿ ਪਹਿਲਾਂ ਆਪਣੀ ਸਬਜ਼ੀ ਪਈ ਸੀਗੀ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਮੈਂ ਚੀਰਤੀ ਜੀ। ਮੰਮੀ ਇੱਧਰ ਕੰਮ ਕਰੀ ਜਾਂਦੀ ਸੀ, ਮੰਮੀ ਨੇ ਮੈਨੂੰ ਇੱਥੇ ਭਿੰਡੀਆਂ ਲਿਆ ਕੇ ਧਰਤੀਆਂ। ਮੈਂ ਚਲੋ ਮੈਂ ਚੀਰ ਦਿੰਦਾ ਗਾ, ਤੁਸੀਂ ਕੰਮ ਕਰ ਲਓ ਆਪਦਾ। ਇੰਨੇ ਕੁ ਨਾਲ ਹੀ ਪਰਿਵਾਰ ਦੇ ਵਿੱਚ ਸਹਾਇਤਾ ਹੋ ਜਾਂਦੀ ਹੈ ਮੈਂਬਰ ਨੂੰ, ਤੇ ਇੰਨੇ ਕੁ ਨਾਲ ਮੰਮੀ ਹੋਰ ਕੰਮ ਕਰ ਲਊਗੀ ਤੇ ਉਹਨੇ ਨਾਲ ਵੀ ਮਾੜੀ ਮੋਟੀ ਸਹਾਇਤਾ ਹੋ ਜਾਂਦੀ ਹੈ ਬੱਚੇ ਦੀ। ਵਿਹਲੀ ਬੈਠੇ ਸੀ ਆਪਾਂ, ਚਲੋ ਮੈਂ ਕਿਹਾ ਕਰ ਲੈਂਦੇ ਹਾਂ। ਤੇ ਉਹ ਵੀ ਮੇਰੇ ਫੇਵਰੇਟ ਨੇ ਇਹ, ਮੈਂ ਬਹੁਤ ਖਾਂਦਾ ਹੁੰਦਾ ਇਹਨਾਂ ਨੂੰ, ਇਸ ਕਰਕੇ ਆਪਾਂ ਕੀਤਾ ਕੰਮ। ਤੇ ਮੰਮੀ ਜੀ ਸਾਹਮਣੇ ਆਓ, ਪਰਦਾਰ ਰਹੇ ਹੈ। ਕੈਸਾ ਲੱਗ ਰਿਹਾ ਤੁਹਾਨੂੰ, ਕੰਮ ਕਰ ਰਹੇ ਹੋ?
ਹਜੇ ਤਾਂ ਘਬਰਾਹਟ ਹੋਈ ਜਾਂਦਾ ਸਮਾਨ ਦੇਖ ਦੇਖ ਕੇ, ਹਜੇ ਕਿੱਥੇ ਆਉਣਾ, ਘਬਰਾਹਟ ਬਹੁਤ ਹੋ ਰਿਹਾ, ਬਹੁਤ ਗੰਦਾ।
ਇਹ 2 ਵਜੇ ਦੇ ਲੱਗੇ ਪਏ ਆ ਜੀ, ਘੰਟਾ ਇਹਨਾਂ ਨੇ ਰੈਸਟ ਕੀਤੀ ਤੇ ਅੰਦਰੋਂ ਵੀ ਇਹਨਾਂ ਨੇ ਪੂਰਾ ਵਧੀਆ।
ਸਵੇਰੇ ਵੀ ਲੱਗਿਆ ਪੁੱਤ 2 ਵਜੇ ਤੇ ਘੰਟਾ ਸੋ
ਨਾ ਨਾ, ਘੰਟਾ ਆਖਿਆ ਰਹਿ ਗਿਆ ਮੇਰੇ। ਅੰਦਰੋਂ ਮੰਮੀ ਨੇ ਸਾਰਾ
ਬਹੁਤ ਗਾਹ ਹੈ, ਬਹੁਤ ਘਬਰਾਹਟ।
ਤੁਸੀਂ ਐਂ ਦੇਖੋ, ਇੰਨਾ ਸਮਾਨ ਕਿੱਥੇ ਬੈਠੂਗਾ?
ਦੇਖੋ ਜੀ।
ਆ ਦੇਖੋ, ਬੈੱਡ ਇੱਧਰ ਕਰਤੇ, ਇੱਧਰ ਕਰਤੇ,
ਬੈੱਡ ਇੱਧਰ ਕਰਤੇ ਜੀ ਅਸੀਂ ਦੋਨਾਂ ਮਾਂ ਪੁੱਤਾਂ ਨੇ ਲਾ ਕੇ, ਤੇ ਉਧਰ ਸੋਫੇ ਇੱਥੇ ਧਰਤੇ ਜੀ, ਪਹਿਲਾਂ ਕੰਧ ਦੇ ਨਾਲ ਧਰੇ ਹੋਏ ਸੀ, ਸੋਫੇ ਉੱਥੇ ਕਰਤੇ ਜੀ।
ਉਹ ਦਿਖਾ ਦਿੰਦਾ। ਬਾਕੀ ਗੰਦਾ ਸਾਫ।
ਬਹੁਤ ਬਹੁਤ ਮਿਹਨਤ ਕਰ ਰਹੀ ਹੈ ਮੰਮੀ ਆਪਣੀ, ਤੇ ਆਪਾਂ ਇੱਧਰ ਮੰਮੀ ਦੀ ਹੈਲਪ ਕਰਾਤੀ। ਤੇ 6 ਵੱਜਣ ਵਾਲੇ ਆ ਤੇ ਆਪਾਂ ਇਹ ਕੰਮ ਕਰ ਰਹੇ ਨੇ, ਤੇ ਹੌਲੀ ਕਨੇ ਹੁਣ ਪ੍ਰਸ਼ਾਦਾ ਪਾਣੀ ਆਪਣਾ ਤਿਆਰ ਹੋ ਜੂ ਤੇ ਆਪਾਂ ਛਕਾਂਗੇ ਜੀ।